ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸੋ ਅੱਜ ਆਪਾਂ ਪਹੁੰਚੇਂਗੇ ਲੀਲਾ ਭਵਨ ਦੇ ਅੰਦਰ ਤੇ ਬਾਈ ਬੈਠੇ ਹੋਏ ਨੇ ਨਾਲ। ਇਹਨਾਂ ਦਾ ਫਾਈਨੈਂਸ ਦਾ ਕੰਮ ਹੈ, ਲੋਨ ਦਾ ਕੰਮ ਹੈ, car loan ਦਾ ਸਪੈਸ਼ਲੀ ਇਹਨਾਂ ਦਾ ਕੰਮ ਹੈ। ਸੋ ਬਾਈ ਜੀ, ਕਿੰਨੇ ਟਾਈਮ ਦੇ ਵਿੱਚ ਜਿਹੜਾ ਤੁਸੀਂ ਲੋਨ ਅਪਰੂਵ ਕਰ ਦਿੰਦੇ ਹੋ?
ਆਪਾਂ ਬਾਈ ਜੀ 2 ਦਿਨ ਦੇ ਵਿੱਚ ਲੋਨ ਅਪਰੂਵ ਕਰਾ ਦਿੰਦੇ ਹਾਂ।
2 ਦਿਨ ਦੇ ਵਿੱਚ ਅਪਰੂਵ ਕਰਾ ਦਿੰਦੇ, ਯਾਨੀ ਕਿ 24 ਘੰਟਿਆਂ ਦੇ ਵਿੱਚ ਜਿਹੜਾ ਅਪਰੂਵ ਕਰਾ ਦਿੰਦੇ ਨੇ। ਤੇ ਬਾਈ ਜੀ, ਜਿਹੜਾ ਆਪਾਂ ਗੱਲ ਕਰੀਏ ਤਾਂ ਇੰਟਰਸਟ ਦੀ, ਕਿੰਨੇ ਪਰਸੈਂਟ ਤੁਸੀਂ ਇੰਟਰਸਟ ਲਾਉਂਦੇ ਹੋ ਤੇ ਕਿਹੜੀ ਕਿਹੜੀ ਬੈਂਕਾਂ ਤੁਸੀਂ ਜਿਹੜਾ ਆ ਲੋਨ ਕਰਕੇ ਦਿੰਦੇ ਹੋ ਜੀ?
ਆਪਾਂ ਬਾਈ ਜੀ ਸਾਰੇ ਬੈਂਕਾਂ ਤੋਂ ਲੋਨ ਕਰਵਾਉਂਦੇ ਹਾਂ ਅਤੇ ਆਪਾਂ 7% ਆਪਣਾ ਰੇਟ ਹੈ, 1 ਲੱਖ ਦਾ 7,000 ਵਿਆਜ ਲੱਗਦਾ ਆਪਾਂ ਨੂੰ ਸਾਲ ਦਾ, ਠੀਕ ਹੈ ਜੀ। ਅਤੇ ਆਪਾਂ 14 ਮਾਡਲ ਤੋਂ ਉੱਪਰ ਕੋਈ ਵੀ ਗੱਡੀ ਹੋਵੇ, ਹਰੇਕ ਗੱਡੀ 'ਤੇ ਲੋਨ ਕਰਦੇ ਹਾਂ। ਭਾਵੇਂ ਕੋਈ ਬੰਦੇ ਦਾ ਪਹਿਲਾਂ ਲੋਨ ਚੱਲ ਰਿਹਾ ਗੱਡੀ 'ਤੇ, ਉਹਨੂੰ ਵੀ ਆਪਾਂ ਦੁਬਾਰਾ ਰੀਫਾਈਨਾਂਸ ਕਰ ਦਿੰਦੇ ਹਾਂ।
ਮਤਲਬ ਜੇ ਕਿਸੇ ਨੇ ਬਈ ਜਦੋਂ ਤੁਹਾਡਾ ਲੋਨ ਪਹਿਲਾਂ ਤੁਸੀਂ ਲੋਨ ਕਰਾਇਆ ਹੋਇਆ ਕਿਸੇ ਵੀ ਬੈਂਕ ਤੋਂ, ਜੇ ਉੱਥੋਂ ਤੁਹਾਨੂੰ ਜ਼ਿਆਦਾ ਵਿਆਜ ਪੈ ਰਿਹਾ ਤਾਂ ਤੁਸੀਂ ਹੋਰ ਕਿਸੇ ਬੈਂਕ ਤੋਂ ਪ੍ਰੋਵਾਈਡ ਕਰ ਦੋਗੇ?
ਹੋਰ ਤੋਂ ਪ੍ਰੋਵਾਈਡ ਕਰਵਾ ਦਿੰਦੇ ਹਾਂ।
ਯਾਨੀ ਕਿ ਜਿਹਨੂੰ ਆਪਾਂ BT loan ਕਹਿ ਦਿੰਦੇ ਹਾਂ, ਤੁਸੀਂ ਉਹ ਕਰ ਦਿੰਦੇ ਹੋ।
ਹਾਂ, BT ਆਪਾਂ ਕਰਦੇ ਹਾਂ। ਉਹਦਾ ਮਤਲਬ ਇਹ ਹੁੰਦਾ ਕਿ ਕਸਟਮਰ ਦੇ ਪੁਰਾਣਾ ਪੈਸਾ ਭਰ ਦਿੰਦੇ ਹਾਂ ਅਸੀਂ। ਗੱਡੀ ਦੀ ਕੀਮਤ ਦਾ ਜਿਹੜਾ ਮੇਨ ਸਾਡਾ ਫੋਕਸ ਹੈ, 150% ਲੋਨ ਕਰਦੇ ਹਾਂ।
ਤੇ ਜਿਹੜਾ ਆਪਣਾ BT loan ਆ ਵੀ, ਉਹ ਕਿੰਨੇ ਟਾਈਮ 'ਚ ਤੁਸੀਂ ਅਪਰੂਵ ਕਰ ਦਿੰਦੇ ਹੋ?
ਉਹ ਅਸੀਂ 4 ਦਿਨਾਂ 'ਚ ਕਸਟਮਰ ਨੂੰ ਪੇਮੈਂਟ ਪਾ ਦਿੰਦੇ ਹਾਂ।
ਜੇ ਕਿਸੇ ਦਾ ਪਹਿਲਾਂ ਲੋਨ ਨਾ ਹੋਵੇ, ਉਹ 24 ਘੰਟੇ 'ਚ ਅਪਰੂਵ ਕਰ ਦਿਓ?
ਉਹ 24 ਘੰਟੇ 'ਚ ਅਪਰੂਵ ਹੋ ਜਾਂਦਾ।
ਜੇਕਰ ਕਿਸੇ ਨੇ BT ਕਰਾਉਣਾ ਹੋਵੇ, ਉਹ ਤੁਸੀਂ 4 ਦਿਨ ਦੇ ਵਿੱਚ ਅਪਰੂਵ।
4 ਦਿਨਾਂ 'ਚ ਕਸਟਮਰ ਨੂੰ ਪੇਮੈਂਟ ਪਾਉਂਦੇ ਹਾਂ।
ਤੇ ਗਾਰੰਟੀ ਹੈਗੀ ਆ ਬਈ ਵੀ ਜੇ ਪੂਰਾ ਵੀ ਤੁਸੀਂ 24 ਘੰਟਿਆਂ ਦੇ ਵਿੱਚ ਅਪਰੂਵ ਕਰ ਦਿੰਦੇ ਲੋਨ?
ਹਾਂਜੀ, 24 ਘੰਟੇ 'ਚ ਅਪਰੂਵ ਕਰ ਦਾਂਗੇ।
ਡਿੱਕਾ ਕਿਸੇ ਗੱਲ ਦਾ ਨਾ ਹੋਵੇ ਬਈ ਤੁਹਾਨੂੰ?
ਅੜਿੱਕਾ ਸਾਨੂੰ ਡਾਕੂਮੈਂਟ ਚਾਹੀਦੇ ਸਿਰਫ। ਡਾਕੂਮੈਂਟ ਜਦੋਂ ਆ ਗਏ, ਅਸੀਂ 2 ਘੰਟੇ ਬਾਅਦ ਦੱਸ ਦਾਂਗੇ ਲੋਨ ਕਿੰਨਾ ਹੋਊਗਾ ਅਤੇ ਆਪਾਂ ਕਿੰਨੇ ਦਿਨ 'ਚ ਇਹਨਾਂ ਨੂੰ ਪੇਮੈਂਟ ਕਰ।
ਬਈ ਜੈਨੂਅਨ ਆ ਜਿਹੜਾ ਉਹ ਕੰਮ ਕਰਦੇ ਨੇ ਤੇ 24 ਘੰਟਿਆਂ ਦੇ ਵਿੱਚ ਜਿਹੜਾ ਤੁਹਾਨੂੰ ਲੋਨ ਅਪਰੂਵ ਕਰਕੇ ਦੇ ਦੇਣਗੇ। ਸੋ ਨੀਚੇ ਦਿੱਤੇ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਬਾਈ ਜੀ, ਤੁਹਾਡਾ ਐਡਰੈਸ ਕੀ ਆ ਆਫਿਸ ਦਾ?
ਆਪਣਾ address Leela Bhavan, opposite Mahindra Kotak bank, third floor, Maan finance.
ਇੱਕ ਵਾਰ ਆਪਣਾ ਨੰਬਰ ਵੀ ਬੋਲ ਦਿਓ ਬਾਈ।
ਮੇਰਾ ਨੰਬਰ ਹੈਗਾ 9257540001।
ਤੇ ਬਈ ਲਾ ਲਓ ਜੇ ਸਾਡਾ ਨਾਮ ਲੈ ਕੇ ਤੁਹਾਡੇ ਕੋਲ ਕੋਈ ਆਉਂਦਾ ਹੈ, ਤੁਸੀਂ ਉਹਨੂੰ ਕੋਈ ਲੈਸ ਕਰੋਗੇ ਜਾਂ ਬੈਨੀਫਿਟ ਹੋਊਗਾ ਉਹਨਾਂ ਨੂੰ ਕੁਛ?
ਹਾਂਜੀ। ਅਸੀਂ ਇੱਕ ਤਾਂ ਸਰ ਲੋਨ ਕਰਾਉਣ ਦੀ ਨਾ ਤਾਂ ਪਹਿਲਾਂ ਕਮਿਸ਼ਨ ਲਈ ਹੈ ਨਾ ਬਾਅਦ 'ਚ, ਕਿਉਂਕਿ ਸਾਨੂੰ ਬੈਂਕ ਵੱਲੋਂ ਹੀ ਪੇ ਆਊਟ ਕਮਿਸ਼ਨ ਆਉਂਦੀ ਹੈ। ਅਸੀਂ ਕਿਸੇ ਕਸਟਮਰ ਤੋਂ 1 ਰੁਪਿਆ ਵੀ ਨਹੀਂ ਲੈਣਾ ਲੋਨ ਕਰਾਉਣ।
ਲੋਨ ਤੋਂ ਪਹਿਲਾਂ ਵੀ ਕੋਈ ਤੁਸੀਂ ਅਮਾਉਂਟ ਲੈਂਦੇ ਹੋ, ਕੋਈ ਪ੍ਰੋਸੈਸਿੰਗ ਫੀਸ ਜਾਂ ਕੁਝ ਵੀ ਆ?
ਨਾ ਅਸੀਂ, ਨਹੀਂ ਜੀ ਨਹੀਂ, ਅਸੀਂ ਨਾ ਲੋਨ ਕਰਾਉਣ ਤੋਂ ਪਹਿਲਾਂ ਲੈਣੀ ਹੈ ਕੋਈ ਫੀਸ, ਨਾ ਲੋਨ ਕਰਾਉਣ ਤੋਂ ਬਾਅਦ ਕੋਈ ਫੀਸ ਲੈਣੀ ਹੈ।
ਠੀਕ ਹੈ ਬਾਈ। ਸੋ ਰਿਕੁਐਸਟ ਕਰਦਾ ਵੀ ਸਾਰੇ ਇੱਕ ਵਾਰ ਜ਼ਰੂਰ ਬਾਈ ਨੂੰ ਕਾਲ ਕਰੋ। ਜਿੰਨੀ ਵੀ ਤੁਸੀਂ ਇਨਫੋਰਮੇਸ਼ਨ ਹੇਠ ਦਿੱਤੇ ਨੰਬਰ ਤੇ ਤੁਸੀਂ ਇਨਫੋਰਮੇਸ਼ਨ।
ਆਪਾਂ ਸਿਰਫ ਗੱਡੀਆਂ 'ਤੇ ਹੀ ਲੋਨ ਕਰਦੇ ਹਾਂ। 14 ਮਾਡਲ ਤੋਂ ਉੱਪਰ ਕੋਈ ਵੀ ਗੱਡੀ ਹੋਵੇ, ਲੋਨ ਬੇਸ਼ੱਕ ਚੱਲਦਾ ਹੋਵੇ, ਕੋਈ ਦਿੱਕਤ ਨਹੀਂ, ਅਤੇ ਆਪਾਂ 150% ਗੱਡੀ ਦੀ ਕੀਮਤ ਦਾ ਲੋਨ ਕਰਾਂਗੇ।
ਠੀਕ ਹੈ। ਇੰਸ਼ੋਰੈਂਸ ਵੀ ਕਰ ਦਿੰਦੇ ਹੋ ਬਾਈ?
ਇੰਸ਼ੋਰੈਂਸ ਵੀ ਕਰਦੇ ਹਾਂ ਜੀ।
ਤੇ ਬਾਈ ਦਾ ਕਹਿਣਾ ਵੀ ਬਾਈ ਵਿਦ ਇੰਸ਼ੋਰੈਂਸ ਕਰਕੇ ਦੇਣਗੇ, 24 ਘੰਟੇ ਦੇ ਵਿੱਚ ਤੁਹਾਨੂੰ ਜਿਹੜਾ ਲੋਨ ਪ੍ਰੋਵਾਈਡ ਕਰ ਦੇਣਗੇ। 24 ਘੰਟੇ ਦੇ ਵਿੱਚ ਤੁਹਾਨੂੰ ਜਿਹੜੀ ਜਿਹੜੀ ਗੱਡੀ ਤੇ ਤੁਸੀਂ ਚਾਹਵਾਨ ਹੋ, ਤੁਹਾਡਾ ਵੀ ਸ਼ੌਂਕ ਪੂਰਾ ਕਰ ਦੋਗੇ ਬਾਈ ਤੁਸੀਂ 24 ਘੰਟੇ ਦੇ ਅੰਦਰ, ਜਿਹੜਾ ਵੀ ਤੁਹਾਡੇ ਕੋਲ ਕੋਈ ਆਵੇ।
ਹਾਂਜੀ, ਬਿਲਕੁਲ ਬਿਲਕੁਲ। ਸ਼ੌਂਕ ਵੀ, ਅਤੇ ਜਿਹਨੂੰ ਕਿਸੇ ਵੀਰ ਨੂੰ ਪੈਸਿਆਂ ਦੀ ਲੋੜ ਆ, ਕਿਸੇ ਨੇ ਆਪਣੇ ਪਰਸਨਲ ਖਰਚੇ ਲਈ ਪੈਸੇ ਚਾਹੀਦੇ, ਗੱਡੀ ਉਹਦੇ ਕੋਲ ਹੈਗੀ ਆ, ਤਾਂ ਆਪਾਂ ਪੇਮੈਂਟ ਦੇਵਾਂਗੇ।
ਮਤਲਬ ਜੀ ਕਿਸੇ ਦਾ ਵੀ ਲੋਨ ਚੱਲ ਰਿਹਾ, ਜੇ ਤੁਸੀਂ BT ਕਰਾਉਣੇ, ਤੁਸੀਂ ਕੈਸ਼ ਦੇ ਦਿਓ, ਕੈਸ਼ ਦੇ ਵਿੱਚ ਤੁਸੀਂ ਪੇਮੈਂਟ ਦੇ ਦੋਗੇ ਉਹਨਾਂ ਨੂੰ?
ਅਕਾਊਂਟ 'ਚ ਪਾ ਦਾਂਗੇ ਉਹਨਾਂ ਦੇ।
ਆ ਮਤਲਬ ਕੈਸ਼ ਦੇ ਵਿੱਚ ਦੇ ਦੋਗੇ ਉਹਨਾਂ ਨੂੰ, ਉਹ ਯੂਜ਼ ਕਰ ਸਕਦੇ ਨੇ ਕੁਛ ਵੀ।
ਹਾਂਜੀ, ਕੈਸ਼ ਦੇ ਦਾਂਗੇ, ਕੈਸ਼ ਇਨ ਹੈਂਡ, ਅਗਲਾ ਜਿੱਥੇ ਮਰਜ਼ੀ ਵਰਤ ਸਕਦਾ, ਸਾਨੂੰ ਕੋਈ ਉਹ ਨਹੀਂ।
ਸੋ ਧੰਨਵਾਦ ਸਾਰਿਆਂ ਦਾ। ਸੋ ਹੇਠ ਦਿੱਤੇ ਨੰਬਰ ਤੇ ਤੁਸੀਂ ਬਾਕੀ ਇਨਫੋਰਮੇਸ਼ਨ ਬਾਈ ਨੂੰ ਫੋਨ ਕਰਕੇ ਲੈ ਸਕਦੇ ਹੋ ਜੀ।